ਬਾਪੂ, ਓ ਬਾਪੂ। ਬਾਪੂ, ਇਹ ਕੀ ਕੀਤਾ ਤੂੰ?
ਮੈਂ ਤੇਥੋਂ ਕੁਝ ਵੀ ਸੁਣਨਾ ਨਹੀਂ ਚਾਹੁੰਦਾ। ਜਾਂ ਤਾਂ ਮੈਨੂੰ ਮੈਸੇਜ ਕਰ ਦੀਂ ਜਾਂ ਫੋਨ ਤੇ ਕਾਲ ਕਰ ਲਈਂ। Bye bye.
ਬਾਪੂ, ਇਹ ਤੁਸੀਂ ਕੀ ਕਰ ਰਹੇ ਹੋ?
ਜੋ ਕੁਝ ਬੋਲਣਾ ਹੈ।
ਮੇਰਾ ਕਹਿਣ ਦਾ ਮਤਲਬ ਇਹ ਨਹੀਂ ਸੀ ਵੀ ਜੇ ਤੁਸੀਂ ਬਾਹਰ ਜਾ ਰਹੇ ਹੋ, ਨਾਲੇ ਤਾਂ ਗੁੜ ਲੈ ਆਇਓ, ਨਾਲੇ ਬਿਸਕੁਟ ਲੈ ਆਇਓ ਖਾਣ ਲਈ।
ਫੋਨ ਕਿੱਥੇ ਹੈ ਤੇਰਾ?
ਅੰਦਰ ਚਾਰਜ ਤੇ ਲੱਗਿਆ ਹੈ।
ਆ ਲਓ।
ਇਹ ਤੁਹਾਡੇ ਫੋਨ ਦਾ ਮੈਂ ਕੀ ਕਰੂੰਗਾ?
ਜੋ ਹਮੇਸ਼ਾ ਕਰਦਾ ਹੈ।
ਬਾਪੂ ਜੀ, ਬਾਪੂ ਜੀ। ਬਾਪੂ, ਅੱਜ ਦਾ ਖਾਣਾ ਕਿੱਧਰ ਗਿਆ? ਕਿ ਆਇਆ ਸੀ ਕੋਈ?
ਨਹੀਂ ਨਹੀਂ, ਕੋਈ ਨਹੀਂ ਆਇਆ।
ਫਿਰ ਖਾਣਾ ਕਿੱਧਰ ਗਿਆ ਸਾਰਾ? ਅੱਜ ਜਦੋਂ ਮੈਂ ਰਸੋਈ 'ਚ ਗਿਆ ਤਾਂ ਉੱਥੇ ਖਾਣਾ ਨਹੀਂ ਸੀ।
ਖਾਣਾ ਕਿੱਥੋਂ ਆਊਗਾ ਭਲਾ? ਖਾਣਾ ਤਾਂ ਮੈਂ ਸਾਰਾ ਚੱਕ ਕੇ ਡਸਟਬਿਨ 'ਚ ਸਿੱਟ ਦਿੱਤਾ।
ਕਿਉਂ?
ਕਿਉਂਕਿ ਮੈਂ ਦੇਖਿਆ ਕਿ ਤੂੰ ਸਾਰਾ ਦਿਨ ਫੋਨ ਚਲਾਉਂਦਾ ਹੈ।
ਫੋਨ ਚਲਾਉਣ ਨਾਲ ਤੇ ਖਾਣਾ ਖਾਣ ਨਾਲ ਕੀ ਮਤਲਬ ਹੈ?
ਹੁਣ ਤੂੰ ਫੋਨ ਸਾਰਾ ਦਿਨ ਚਲਾਉਣਾ ਹੈ ਤੇ ਖਾਣਾ ਮੈਨੂੰ ਬਣਾਉਣਾ ਪੈਂਦਾ ਹੈ ਤੇ ਮਾਂ ਤੇਰੀ ਹੈ ਨਹੀਂ। ਹੁਣ ਮੈਨੂੰ ਲੱਗਿਆ ਕਿ ਤੇਰਾ ਢਿੱਡ ਤਾਂ ਫੋਨ ਨਾਲ ਹੀ ਭਰ ਗਿਆ ਹੋਵੇਗਾ।
ਬਾਪੂ ਜੀ, ਤੁਸੀਂ ਵੀ ਭਲਾ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਨਾ, ਵੀ ਫੋਨ ਨਾਲ ਵੀ ਢਿੱਡ ਭਰ ਸਕਦਾ?
ਨਾ ਭਾਈ ਨਾ, ਕਿਉਂ ਨਹੀਂ ਭਰ ਸਕਦਾ ਫੋਨ ਨਾਲ ਢਿੱਡ? ਘਰ ਬੈਠੇ ਖਾਣਾ ਮੰਗਵਾਇਆ ਜਾ ਸਕਦਾ ਹੈ ਤੇ ਲੋਕਾਂ ਨਾਲ ਗੱਲਾਂ ਕੀਤੀਆਂ ਜਾ ਸਕਦੀਆਂ ਹਨ। ਘਰ ਬੈਠੇ ਸਾਰਾ ਸਮਾਨ ਫੋਨ ਤੇ ਮੰਗਵਾਇਆ ਜਾ ਸਕਦਾ ਹੈ ਤੇ ਘਰ ਬੈਠੇ ਸਾਰੀ ਦੁਨੀਆ ਵੀ ਘੁੰਮੀ ਜਾ ਸਕਦੀ ਹੈ। ਜਦੋਂ ਸਾਰਾ ਕੁਝ ਹੀ ਫੋਨ ਤੇ ਹੋ ਸਕਦਾ ਹੈ ਤਾਂ ਫਿਰ ਢਿੱਡ ਕਿਉਂ ਨਹੀਂ ਭਰ ਸਕਦਾ?
ਬਾਪੂ, ਅਜਿਹਾ ਕੁਝ ਵੀ ਨਹੀਂ ਹੈ। ਫੋਨ ਤਾਂ ਇੱਕ medium of communication, that's it ਆ।
ਉਹੀ ਤਾਂ ਮੈਂ ਤੇਰੇ ਨਾਲ ਗੱਲ ਕਰ ਰਿਹਾ। ਇਹ ਮੀਡੀਅਮ ਕਮਿਊਨੀਕੇਸ਼ਨ ਸੀ, ਪਰ ਹੁਣ ਇਹ ਮੀਡੀਅਮ ਕਮਿਊਨੀਕੇਸ਼ਨ ਬਣ ਕੇ ਰਹਿ ਗਿਆ। ਇਸ ਫੋਨ ਨੂੰ ਦੂਰ ਬੈਠੇ ਲੋਕਾਂ ਨਾਲ ਕਮਿਊਨੀਕੇਸ਼ਨ ਕਰਨ ਲਈ ਬਣਾਇਆ ਸੀ, ਨਾ ਕਿ ਇਹ ਕੋਲ ਬੈਠੇ ਲੋਕਾਂ ਤੋਂ ਦੂਰੀ ਬਣਾਉਣ ਵਾਸਤੇ। ਫੋਨ ਨੂੰ ਇਸ ਕਰਕੇ ਬਣਾਇਆ ਸੀ ਕਿ ਲੋਕਾਂ ਦੇ ਕੰਮ ਆਸਾਨ ਹੋ ਜਾਣ, ਨਾ ਕਿ ਲੋਕ ਆਲਸੀ ਹੋ ਜਾਣ। ਹੁਣ ਤੂੰ ਆਪ ਹੀ ਦੇਖ ਲੈ, ਦਿਨ ਵਿੱਚ ਫੋਨ ਤੇ 15-16 ਘੰਟੇ ਲੱਗਿਆ ਰਹਿੰਦਾ। ਹੁਣ ਤੂੰ ਆਪਣੇ ਆਪ ਨੂੰ ਦੇਖ ਲੈ, ਦਿਨ ਦੇ 24 ਘੰਟਿਆਂ ਵਿੱਚੋਂ ਫੋਨ ਚਲਾਉਣ ਤੇ 16-17 ਘੰਟੇ ਲੱਗਿਆ ਰਹਿੰਦਾ। ਤੂੰ ਸਵੇਰੇ ਉੱਠਦਾ ਹੈ, ਸਭ ਤੋਂ ਪਹਿਲਾਂ ਤੇਰਾ ਹੱਥ ਫੋਨ ਤੇ ਜਾਂਦਾ ਹੈ। ਖਾਣਾ ਖਾਣ ਬੈਠਦਾ ਹੈ ਤਾਂ ਵੀ ਤੇਰੇ ਹੱਥ ਵਿੱਚ ਫੋਨ ਹੀ ਹੁੰਦਾ ਹੈ। ਇੱਥੋਂ ਤੱਕ ਕਿ ਤੂੰ ਮੇਰੇ ਸਾਹਮਣੇ ਬੈਠਾ ਹੈ ਤੇ ਮੈਂ ਤੇਰੇ ਨਾਲ ਗੱਲ ਕਰ ਰਿਹਾ ਹੁੰਦਾ ਹਾਂ, ਤਾਂ ਵੀ ਤੇਰੇ ਹੱਥ ਵਿੱਚ ਫੋਨ ਹੀ ਹੁੰਦਾ ਹੈ। ਪੁਰਾਣੇ ਲੋਕ ਕਹਿੰਦੇ ਸੀ ਵੀ ਆਪਣੇ ਘਰ ਵਿੱਚ ਆਪਣੇ ਹੀ ਹੱਥਾਂ ਨਾਲ ਤਿਆਰ ਕੀਤਾ ਹੋਇਆ ਖਾਣਾ ਖਾਓ।
ਬਾਹਰ ਖਾਣੇ ਵਾਲਾ ਆ ਗਿਆ ਤੇ ਹੁਣ ਦੇਖੋ ਭਾਈ ਸਾਹਿਬ ਨੇ ਗੇਟ ਖੋਲ੍ਹਿਆ, ਪਰ ਉਹ ਐਂ ਵੀ ਨਹੀਂ ਝਾਕਿਆ ਵੀ ਮੈਂ ਕੀ ਕਰਨਾ ਕੀ ਨਾ, ਕਿਉਂਕਿ ਉਹਨੇ ਪਹਿਲਾਂ ਫੋਨ ਕਰਕੇ ਹੀ ਖਾਣਾ ਮੰਗਾਇਆ ਹੈ। ਕਿੰਨੀ ਇਸ ਨੇ ਅਣਗਹਿਲੀ ਕੀਤੀ ਹੈ ਵੀ ਇਹਨਾਂ ਨੂੰ ਕੋਈ ਕੁਝ ਵੀ ਦੇ ਸਕਦਾ ਹੈ, ਪਰ ਇਹਨਾਂ ਦਾ ਕੰਮ ਵਿੱਚ ਤੇ ਖਾਣੇ ਵਿੱਚ ਕੋਈ ਧਿਆਨ ਨਹੀਂ ਹੈ, ਇਕੱਲੇ ਫੋਨ ਵਿੱਚ ਹੀ ਧਿਆਨ ਹੈ। ਫੋਨ ਇਨਸਾਨ ਦੀ ਜ਼ਿੰਦਗੀ ਸੌਖਾ ਕਰਨ ਵਾਸਤੇ ਬਣਾਇਆ ਸੀ, ਪਰ ਇਨਸਾਨ ਇਹਦਾ ਗੁਲਾਮ ਹੋ ਗਿਆ, ਕਿਉਂਕਿ ਉਸ ਨੂੰ ਆਪਣੇ ਅਗਲ-ਬਗਲ ਵਿੱਚੋਂ ਕੁਝ ਵੀ ਦਿਖਾਈ ਨਹੀਂ ਦਿੰਦਾ। ਦੇਸ਼ ਦੁਨੀਆ ਦੀ ਖਬਰ ਤਾਂ ਉਸ ਨੂੰ ਮਿਲ ਜਾਂਦੀ ਹੈ, ਪਰ ਉਸ ਨੂੰ ਆਪਣੇ ਘਰ ਵਿੱਚ ਕੀ ਕੁਝ ਹੋ ਰਿਹਾ ਹੈ ਇਹ ਕੁਝ ਨਹੀਂ ਪਤਾ ਲੱਗਦਾ। ਉਵੇਂ ਹੀ ਤੂੰ ਹੈ ਪੁੱਤ, ਫੋਨ ਹੱਥ 'ਚ ਲੈਣ ਤੋਂ ਬਾਅਦ ਤੂੰ ਇਹ ਭੁੱਲ ਜਾਂਦਾ ਹੈ ਕਿ ਇਸ ਘਰ ਵਿੱਚ ਮੇਰਾ ਇੱਕ ਪਿਓ ਵੀ ਹੈ, ਜਿਸ ਨੂੰ ਤੇਰੀ ਜ਼ਰੂਰਤ ਹੈ ਤੇ ਉਹ ਤੇਰੇ ਸਾਥ ਨੂੰ ਤਰਸ ਰਿਹਾ ਹੈ। ਤੇਰੇ ਨਾਲ ਉਹ ਕੁਝ ਵਕਤ ਬੈਠ ਕੇ ਗੱਲਾਂ ਕਰਨਾ ਚਾਹੁੰਦਾ ਹੈ, ਪਰ ਉਹ ਮੇਰੇ ਕੋਲ ਨਹੀਂ ਹੈ। Snapchat, Facebook, Instagram, YouTube, Snapchat ਦਾ ਅਕਾਊਂਟ ਤੇਰੇ ਪਿਓ ਕੋਲ ਨਹੀਂ ਹੈ, ਇਸ ਕਰਕੇ ਤੂੰ ਆਪਣੇ ਪਿਓ ਨਾਲ ਗੱਲ ਵੀ ਨਹੀਂ ਕਰਦਾ।
ਬਾਪੂ ਜੀ, ਆਪਾਂ ਅੱਜ ਤੋਂ ਬਾਅਦ ਜ਼ਰੂਰ ਗੱਲਾਂ ਕਰਾਂਗੇ। ਅੱਜ ਤੋਂ ਬਾਅਦ ਆਪਾਂ ਜ਼ਰੂਰ ਗੱਲਾਂ ਕਰਾਂਗੇ। ਜਿੰਨਾ ਹੋ ਸਕਿਆ ਮੈਂ ਇਸ ਫੋਨ ਤੋਂ ਦੂਰ ਹੀ ਰਹੂੰਗਾ ਬਾਪੂ ਜੀ, ਆਈ ਪ੍ਰੋਮਿਸ।